ਹੈ ਜੀ।
ਮੈਂ ਡਾਕਟਰ ਗੁਰਵਿੰਦਰ ਸਿੰਘ, ਹਰਗੁਣ ਹਸਪੀਟਲ ਤੋਂ ਜੀ। ਅਸੀਂ ਆਪਣੇ ਹਸਪਤਾਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸਮੀਨ ਸਿੰਘ ਚੈਰੀਟੇਬਲ ਸੁਸਾਇਟੀ ਵੱਲੋਂ ਇਸ ਵਾਰੀ 12ਵਾਂ ਬਲੱਡ ਡੋਨੇਸ਼ਨ ਕੈਂਪ ਲਗਾ ਰਹੇ ਹਾਂ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰ ਵਾਰੀ ਕੈਂਪ ਦੇ ਵਿੱਚ ਵੱਧ ਤੋਂ ਵੱਧ ਖੂਨਦਾਨ ਕੀਤਾ ਜਾਵੇ। ਖੂਨਦਾਨ ਕਰਨ ਦਾ ਮਹੱਤਵ ਇਹ ਹੈ ਕਿ ਇੱਕ ਬੋਤਲ ਖੂਨਦਾਨ ਜਿਹੜਾ ਕਿਸੇ ਵੱਲੋਂ ਵੀ ਕੀਤਾ, ਉਹ ਚਾਰ ਮਰੀਜ਼ਾਂ ਦੀ ਜਾਨ ਬਚਾਉਣ ਦੇ ਵਿੱਚ ਸਹਾਈ ਹੁੰਦਾ ਹੈ। ਤੇ ਮੇਰੀ ਯੁਵਾ ਵਰਗ ਨੂੰ ਇਹ ਅਪੀਲ ਹੈ ਕਿ ਉਹਨਾਂ ਨੂੰ ਰੈਗੂਲਰ ਬੇਸਿਸ ਤੇ ਖੂਨਦਾਨ ਕਰਨਾ ਚਾਹੀਦਾ ਹੈ। ਖੂਨਦਾਨ ਕਰਨ ਦੇ ਨਾਲ ਸਰੀਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮਜ਼ੋਰੀ ਨਹੀਂ ਆਉਂਦੀ। 6 ਮਹੀਨਿਆਂ ਤੋਂ ਬਾਅਦ, ਬਲਕਿ 3 ਮਹੀਨਿਆਂ ਤੋਂ ਬਾਅਦ ਇੱਕ ਵਾਰੀ ਖੂਨਦਾਨ ਕੀਤਾ ਜਾ ਸਕਦਾ ਹੈ। ਸੋ ਇਸ ਬਲੱਡ ਡੋਨੇਸ਼ਨ ਕੈਂਪ ਲਗਾਉਣ ਦਾ ਇੱਕ ਇਹ ਵੀ ਮਹੱਤਵ ਹੈ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰਨਾ ਕਿ ਉਹ ਰੈਗੂਲਰ ਬੇਸਿਸ ਤੇ ਖੂਨਦਾਨ ਕਰਿਆ ਕਰਨ।
ਇਹ ਸਮੀਨ ਸਿੰਘ ਚੈਰੀਟੇਬਲ ਸੁਸਾਇਟੀ ਹੋਰ ਕੀ ਕੰਮ ਕਰਦੀ ਹੈ? ਜਿਸ ਤਰ੍ਹਾਂ ਨਸ਼ੇ ਨਾਲ ਲੋਕੀ ਫਸਦੇ ਨੇ, ਬੱਚੇ, ਨੌਜਵਾਨ, ਕੀ ਕਹਿਣਾ ਚਾਹੋਗੇ?
ਨਸ਼ਿਆਂ ਦੇ ਤੇ ਖੈਰ ਵਿਰੋਧ ਚ ਐਜ਼ ਸੱਚ ਸਮੀਨ ਸਿੰਘ ਚੈਰੀਟੇਬਲ ਸੁਸਾਇਟੀ ਵੱਲੋਂ ਕੁਝ ਨਹੀਂ ਕੀਤਾ ਜਾਂਦਾ, ਪਰ ਸਮੀਨ ਸਿੰਘ ਚੈਰੀਟੇਬਲ ਸੁਸਾਇਟੀ ਆਪਣੇ ਤੌਰ ਦੇ ਉੱਤੇ ਜਿਵੇਂ ਆਪਣਾ ਉਹ ਅਨਾਥਾਲਿਆ ਹੈਗਾ ਉੱਥੇ, ਜਾਂ ਕੁਝ ਸਟੂਡੈਂਟਸ ਹੈਗੇ ਜਿਨ੍ਹਾਂ ਨੂੰ ਸਮੀਨ ਸਿੰਘ ਚੈਰੀਟੇਬਲ ਸੁਸਾਇਟੀ ਸਪਾਂਸਰ ਕਰਦੀ ਹੈ, ਉਹਨਾਂ ਦੀ ਫੀਸ ਤੇ ਉਹਨਾਂ ਦੇ ਪੜ੍ਹਾਈ ਦਾ ਖਰਚਾ ਸਪਾਂਸਰ ਕਰਦੀ ਹੈ। ਕੁਝ ਸਕੂਲਾਂ ਦੇ ਵਿੱਚ ਪੜ੍ਹਾਈ ਤੇ ਯੂਨੀਫਾਰਮ ਵਗੈਰਾ ਸਪਾਂਸਰ ਕੀਤੀਆਂ ਜਾਂਦੀਆਂ ਨੇ।
ਖੂਨਦਾਨ ਬਹੁਤ ਮਹਾਨ ਦਾਨ ਹੈ। ਇਹਦੇ ਨਾਲ ਅਸੀਂ ਚਾਰ ਜਾਨਾਂ ਬਚਾ ਸਕਦੇ ਹਾਂ ਖੂਨ ਦੇ ਨਾਲ। ਨਾਲੇ ਯੁਵਾ ਬੱਚਿਆਂ ਨੂੰ, ਜਵਾਨ ਬੱਚਿਆਂ ਨੂੰ ਐਟਲੀਸਟ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਸਮਾਜ ਲਈ ਕੁਝ ਕਰਨਾ ਹੈ। ਮੈਨੂੰ ਇਹ ਗੱਲ ਚੰਗੀ ਲੱਗਦੀ ਹੈ। ਦੂਜੀ ਗੱਲ ਇਹ ਕਿ ਕੋਈ ਆਪਾਂ ਕਹਿੰਦੇ ਬੱਚੇ ਨਸ਼ੇ ਕਰਦੇ, ਨਸ਼ੇ ਕਰਦੇ, ਪਰ ਇੱਥੇ ਦੇਖੋ ਤੁਸੀਂ ਕਿੰਨੇ ਜਵਾਨ ਬੱਚੇ ਇਕੱਠੇ ਹੋਏ ਜਿਹਨਾਂ 'ਚ ਜਜ਼ਬਾ ਹੈਗਾ ਕਿ ਅਸੀਂ ਸਮਾਜ ਲਈ ਕੁਝ ਕਰਨਾ ਹੈ। ਇਹ ਮੈਨੂੰ ਬਹੁਤ ਚੰਗੀ ਗੱਲ ਲੱਗਦੀ ਹੈ।
ਕਿੰਨਾ ਕੁ ਜ਼ਰੂਰੀ ਖੂਨਦਾਨ ਕਰਨਾ ਜੀ?
ਆਮ ਬੰਦੇ ਨੂੰ 3 ਮਹੀਨਿਆਂ ਬਾਅਦ ਮੇਲ ਨੂੰ ਤੇ 6 ਮਹੀਨਿਆਂ ਬਾਅਦ ਫੀਮੇਲ ਨੂੰ ਦਾਨ ਕਰਨਾ ਚਾਹੀਦਾ ਹੈ। ਔਰ ਖੂਨ ਦਾਨ ਕਰਨ ਦੇ ਨਾਲ ਸਗੋਂ ਖੂਨ ਬਣਨਾ ਵੱਧ ਜਾਂਦਾ ਹੈ, ਕਿਉਂਕਿ ਬੋਨ ਮੈਰੋ ਸਟਿਮੂਲੇਟ ਹੋ ਜਾਂਦੀ ਹੈ। ਤੇ ਇਹ ਸਾਰਿਆਂ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਖੂਨ ਤੇ ਇਨਸਾਨਾਂ ਦਾ ਹੀ ਹੋਣਾ ਹੈ ਤੇ ਲੋੜਵੰਦ ਮਰੀਜ਼ਾਂ ਨੂੰ ਚਾਹੀਦਾ ਹੈ ਤੇ ਹੈਲਦੀ ਬੰਦੇ ਦੇ ਸਕਦੇ ਆ। ਸੋ ਇਹ ਕਦੀ ਨਹੀਂ ਰੁਕਣਾ ਚਾਹੀਦਾ, ਕਿਉਂਕਿ ਅਸੀਂ ਆਪਣੇ ਔਰਗਨ ਦਾਨ ਨਹੀਂ ਕਰਦੇ, ਕਿਉਂਕਿ ਮਰਨ ਲੱਗਿਆ ਪਤਾ ਨਹੀਂ ਕਦੋਂ ਅਸੀਂ ਮਰ ਜਾਣਾ, ਕਿੱਥੇ ਮਰ ਜਾਣਾ। ਖੂਨ ਵੀ ਸਾਡਾ ਇੱਕ ਔਰਗਨ ਹੈ, ਅਸੀਂ ਔਰਗਨ ਡੋਨੇਸ਼ਨ ਇੱਕ ਤਰ੍ਹਾਂ ਨਾਲ ਕਰ ਦਿੰਦੇ ਹਾਂ ਤੇ ਬਹੁਤ ਵੱਡਾ ਦਾਨ ਹੈ।
ਸਮੀਨ ਸਿੰਘ ਚੈਰੀਟੇਬਲ ਸੁਸਾਇਟੀ ਵੱਲੋਂ ਬਲੱਡ ਡੋਨੇਸ਼ਨ, 12ਵਾਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਔਰ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਉਪਰਾਲਾ ਹੈ ਔਰ ਨੌਜਵਾਨਾਂ ਨੂੰ ਇੱਕ ਚੰਗੇ ਰਾਹ ਤੇ ਤੁਰਨ ਦੀ ਵੀ ਸਿੱਖਿਆ ਦੇ ਰਹੇ ਹੋ। ਡਾਕਟਰ ਸਾਹਿਬ ਦਾ ਔਰ ਉਹਨਾਂ ਦੀ ਸਾਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਦੇਖੋ, ਨੌਜਵਾਨਾਂ 'ਚ ਕਾਫੀ ਉਤਸ਼ਾਹ ਹੈ ਔਰ ਇੱਕ ਚੰਗੇ ਕੰਮ ਵਾਸਤੇ ਅੱਜ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਸਾਰੇ ਨੌਜਵਾਨ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਔਰ ਇਹ ਜਿਹੜਾ ਖੂਨਦਾਨ ਹੈ, ਮਹਾਦਾਨ ਹੈ। ਔਰ ਅੱਜ ਸਾਰੇ ਨੌਜਵਾਨ ਸਾਥੀ ਅਲੱਗ-ਅਲੱਗ ਇਲਾਕਿਆਂ 'ਚੋਂ ਗੁਰੂ ਨਗਰੀ ਦੇ ਵਿੱਚ ਆਏ ਨੇ ਔਰ ਇਸ ਬਲੱਡ ਡੋਨੇਸ਼ਨ ਕੈਂਪ ਦਾ ਹਿੱਸਾ ਬਣੇ ਨੇ। ਖਾਸ ਕਰਕੇ ਅਕਸ਼ੇ ਮਹਾਜਨ ਜੀ, ਕਮਲ ਜੀ, ਦੀਪਕ ਜੀ, ਸਾਡੇ ਯੂਥ ਕਾਂਗਰਸ ਦੇ ਪ੍ਰਧਾਨ, ਸਾਰਿਆਂ ਨੇ ਆਪਣਾ ਆਪਣਾ ਬਲੱਡ ਡੋਨੇਟ ਕਰਕੇ ਅੱਜ ਸਾਰਿਆਂ ਨੂੰ ਇੱਕ ਚੰਗੇ ਰਾਹ ਤੇ ਪੈਣ ਲਈ ਅਪੀਲ ਕਰਦੇ ਹਾਂ ਔਰ ਖਾਸ ਕਰਕੇ ਅਸੀਂ ਸਾਰੇ ਸਾਥੀ ਅੱਜ ਇਕੱਠੇ ਹੋ ਕੇ ਸਾਰਿਆਂ ਨੂੰ ਅਪੀਲ ਕਰਦੇ ਹਾਂ, ਸ਼ਹਿਰ ਵਾਸੀਆਂ ਨੂੰ ਇਸ ਤਰ੍ਹਾਂ ਹੀ ਬਲੱਡ ਡੋਨੇਸ਼ਨ ਕੈਂਪ ਲਗਾਉਣੇ ਚਾਹੀਦੇ ਤਾਂ ਕਿ ਲੋੜਵੰਦਾਂ ਦੀ ਲੋੜ ਪੂਰੀ ਹੋਵੇ ਔਰ ਗਰੀਬ ਆਦਮੀ ਜਿਹੜਾ ਪੈਸੇ ਦੇ ਕੇ ਖੂਨ ਨਹੀਂ ਖਰੀਦ ਸਕਦਾ, ਉਹਨਾਂ ਲਈ ਇਹ ਸਾਰਾ ਪੂਰਾ ਕੀਤਾ ਜਾ ਸਕੇ।
ਕਿ ਆਪਣਾ ਸਾਰੇ ਲੋਕ ਜਿਹੜੇ ਆ, ਇਹਨਾਂ ਨੇ ਇੱਕ ਬਣਾਇਆ ਹੋਇਆ ਵਾ ਸਮੀਨ ਸਿੰਘ ਦੇ ਚੈਰੀਟੇਬਲ ਟਰਸਟ, ਉਹਦੇ ਆ ਕੇ ਮੇਰੇ ਖਿਆਲ 11ਵਾਂ 12ਵਾਂ ਇਹਨਾਂ ਨੇ ਡੋਨੇਟ ਖੂਨਦਾਨ ਮਹਾਦਾਨ ਕੈਂਪ ਲਾਇਆ ਔਰ ਖੂਨਦਾਨ ਦਾ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ। ਕਿਸੇ ਦਾ ਕੋਈ ਕਿਸੇ ਵੇਲੇ ਕੋਈ ਲੋੜ ਪਵੇ, ਉਸੇ ਵੇਲੇ ਆ ਜਿਹੜਾ ਸੰਸਥਾ ਹੈਗੀ ਆ, ਉਸੇ ਵੇਲੇ ਤੁਹਾਨੂੰ ਮੁਹੱਈਆ ਕਰਾਏਗੀ ਵਿਦ ਇਨ 5 ਜਾਂ 10 ਮਿੰਟ ਦੇ ਵਿੱਚ। ਇਹ ਐਡਾ ਵਧੀਆ ਉਪਰਾਲਾ ਇਹ ਲੋਕ ਕਰਦੇ ਆ ਸਾਰੇ, ਜਿਹਦੇ ਵਿੱਚ ਅਕਸ਼ੇ ਮਹਾਜਨ ਜੀ ਹੈ, ਇਹ ਸਾਡੇ ਆਏ ਆ ਰਵੀ ਜੀ ਹੈਗੇ ਆ ਰਾਧਾ ਰਾਣੀ ਵਾਲੇ ਸਾਰੇ, ਰਿੰਕੂ ਜੀ ਹੈਗੇ ਆ ਰਾਧਾ ਰਾਣੀ ਵਾਲੇ। ਇਹ ਇਹਨਾਂ ਨਾਲ ਸਾਰਾ ਸਹਿਯੋਗ ਦੇ ਨਾਲ ਨੌਜਵਾਨਾਂ ਨੂੰ ਅਸੀਂ ਅਪੀਲ ਕਰਾਂਗੇ, ਵੱਧ ਤੋਂ ਵੱਧ ਖੂਨ ਦਿਓ ਕਾਕਾ। ਹੁਣ ਸਾਡੀਆਂ ਤੇ ਉਮਰਾਂ ਲੰਘ ਗਈਆਂ ਹੁਣ, ਲੇਕਿਨ ਇੱਥੇ ਜੋ ਹੈ ਅੱਜ ਜੋ ਲੱਗਦਾ ਪਿਆ, ਮੇਰੇ ਖਿਆਲ 450 500 ਲੋਕ ਬਲੱਡ ਦਾਨ ਕਰ ਰਹੇ ਆ ਔਰ ਇਹ ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਲੋਕਾਂ ਨੂੰ, ਯੁਵਾਵਾਂ ਨੂੰ ਇੱਕ ਉਤਸ਼ਾਹ ਆਉਂਦਾ ਵੇਖ ਕੇ। ਹਰ ਸਾਲ ਦੀ ਤਰ੍ਹਾਂ ਅੱਜ ਇਹ ਹੋ ਰਿਹਾ ਔਰ ਆਉਣ ਵਾਲੇ ਸਾਲ 'ਚ ਵੀ ਇਹ ਸਾਰੀ ਉਮਰ ਕਰਦੇ ਰਹਿਣ।
ਅੱਜ ਇੱਕ ਸਾਡਾ ਛੋਟਾ ਵੀਰ ਅਸੀਮ, ਡਾਕਟਰ ਗੁਰਿੰਦਰ ਜੀ ਦਾ ਬੇਟਾ, ਉਹਦੀ ਯਾਦ ਦੇ ਵਿੱਚ ਅਸੀਂ ਹਰ ਸਾਲ ਬਲੱਡ ਕੈਂਪ ਲਗਵਾਉਂਦੇ ਹਾਂ ਜੀ ਤੇ ਉਹ ਨਾਲੇ ਉਹਨੂੰ ਮਿਸ ਕਰੀਦਾ ਵਾ ਤੇ ਨਵੀਂ ਪੀੜ੍ਹੀ ਨੂੰ ਦੇਣਾ ਸਾਡੇ ਵੱਲੋਂ ਇੱਕ ਸੁਨੇਹਾ ਵਾ ਵੀ ਯੂਥ ਬਚਾਓ, ਪੰਜਾਬ ਬਚਾਓ। ਜਿਹੜਾ ਯੂਥ ਅੱਜ ਕੱਲ੍ਹ ਬੜਾ ਦਲਦਲ ਦੀ ਕਹਿਰ ਵਿੱਚ ਫਸਿਆ, ਆਪਾਂ ਯੂਥ ਨੂੰ ਕੱਢਣਾ ਚਾਹੁੰਦੇ ਹਾਂ। ਯੂਥ ਨੂੰ ਕਹਿੰਦੇ ਹਾਂ ਵੀ ਸਾਰੇ ਬੁਰੇ ਕੰਮਾਂ ਨੂੰ ਛੱਡ ਕੇ ਵਧੀਆ ਵਧੀਆ ਕੰਮ ਕਰੋ, ਸੋਹਣੀ ਸਿੱਖਿਆ ਲਓ, ਪਰਮਾਤਮਾ ਦਾ ਨਾਮ ਲਓ, ਆਪਣੇ ਪਰਿਵਾਰ ਨੂੰ ਵੇਖੋ, ਸਟੱਡੀ ਕਰੋ, ਪੜ੍ਹ ਲਿਖ ਕੇ ਅਫਸਰ ਬਣੋ। ਸਾਡੇ ਵੱਲੋਂ ਤਾਂ ਇਹ ਸਿੱਖਿਆ ਯੂਥ।
ਅੱਜ ਸਮੀਨ ਸਿੰਘ ਚੈਰੀਟੇਬਲ ਵੱਲੋਂ ਬਲੱਡ ਕੈਂਪ ਲਗਾਇਆ ਗਿਆ ਹੈ। ਹਰ ਸਾਲ ਦੀ ਤਰ੍ਹਾਂ ਇੱਥੇ ਹਰਗੁਣ ਹੋਸਪਿਟਲ ਆਪਾਂ ਬਲੱਡ ਕੈਂਪ ਲਗਾਉਂਦੇ ਹਾਂ। ਯੂਥ ਦਾ ਇੰਨਾ ਕੁ ਉਤਸ਼ਾਹਿਤ ਆ ਵੇਖ ਕੇ ਅੱਜ ਘੱਟੋ ਘੱਟ 500 ਦੇ ਲਾਗੇ ਚਾਗੇ ਡੋਨੇਟ ਕੀਤੇ ਗਈਆਂ ਤੇ ਜਿਹਦੇ ਵਿੱਚ ਨੌਜਵਾਨਾਂ ਨੂੰ ਇਹੀ ਸੰਦੇਸ਼ ਦਿੱਤਾ ਜਾਂਦਾ ਹੈ ਕਿ ਜਿਹੜਾ ਖੂਨਦਾਨ ਇੱਕ ਮਹਾਂਦਾਨ ਖੂਨ ਕੈਂਪ ਆ, ਜਿਹਦੇ ਨਾਲ ਲੋਕਾਂ ਦੇ ਵਿੱਚ ਗਰੀਬ ਲੋਕ ਜਿਹੜਾ ਖੂਨ ਮਹਿੰਗੇ ਮਹਿੰਗੇ ਭਾਅ ਨਹੀਂ ਖਰੀਦ ਸਕਦੇ, ਇਹ ਜਿਹੜੇ ਉਹ ਬਲੱਡ ਕੈਂਪ ਲਗਾਉਣ ਦਾ ਇੱਕ ਲੋਕਾਂ ਨੂੰ ਮੈਸੇਜ ਇਹੀ ਹੁੰਦਾ ਵੀ ਆਪਾਂ ਜੇ ਕਿਸੇ ਗਰੀਬ ਨੂੰ ਲੋੜ ਪਈ ਆ, ਉਹਨੂੰ ਟਾਈਮ ਸਿਰ ਖੂਨ ਮਿਲ ਸਕੇ ਤੇ ਜਿਹੜੀ ਇੱਕ ਜਾਨ ਆ ਗਰੀਬ ਦੀ ਉਹ ਬਚਾਈ ਜਾ ਸਕੇ, ਜਿਸ ਦੇ ਨਾਲ ਲੋਕਾਂ ਦਾ ਇਹ ਫਾਇਦਾ ਹੁੰਦਾ ਆ ਤੇ ਗਰੀਬ ਲੋਕ ਜਿਹੜੇ ਆ ਉਹ ਪੈਸਿਆਂ ਤੋਂ ਤੇ ਡਾਕਟਰਾਂ ਤੋਂ ਬਚ ਸਕਦੇ ਆ।